ਹਾਂਜੀ ਸਾਰੇ ਕਿਸਾਨ ਭਰਾਵਾਂ, ਸਤਿ ਸ਼੍ਰੀ ਅਕਾਲ। CHOUHAN DAIRY FARM PHUL ਤੇ ਤੁਹਾਡਾ ਸਵਾਗਤ ਆ। ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਡੇ ਵਾਸਤੇ ਤਾਜ਼ੀ ਸੂਣ ਵਾਲੀ ਗਾਂ ਲੈ ਕੇ ਆਏ ਆ। ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਗਾਂ ਗੀ ਤੇ ਬਾਈ ਦੇ ਕੋਲੇ ਦੋ ਸੂਏ ਸੂਈ ਆ ਤੇ ਬਾਕੀ ਬਾਈ ਤੋਂ ਗੱਲਬਾਤ ਬਾਈ ਦੇ ਨਾਲ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ, ਨਾਮ ਦਾ ਐਡਰੈਸ ਬੋਲ ਦਿਓ ਬਾਈ।
ਸਤਿ ਸ਼੍ਰੀ ਅਕਾਲ ਬਾਈ। ਨਾਮ ਮੇਰਾ ਹੈਗਾ ਮਹਿਕਪ੍ਰੀਤ ਸਿੰਘ, ਪਿੰਡ ਫੂਲ, ਤਹਿਸੀਲ ਵੀ ਫੂਲ, ਜ਼ਿਲ੍ਹਾ ਬਠਿੰਡਾ ਗਾ।
ਆਪਣਾ ਘਰ ਕਿੱਧਰ ਜੇ ਰਹਿ ਗਿਆ, ਕਿਹੜੀ ਸਾਈਡ ਆ?
ਆਪਣਾ ਢਿੰਗਲਾ ਦੀ ਸੜਕ ਤੇ ਘਰ ਆ ਬਾਈ।
ਠੀਕ ਆ ਬਈ, ਧਿੰਗਰ ਰੋਡ ਤੇ ਘਰ ਰਹਿ ਗਿਆ ਆਪਣਾ।
ਹਾਂ ਹਾਂ।
ਤੇ ਫੋਨ ਨੰਬਰ ਬਾਈ?
ਫੋਨ ਨੰਬਰ ਅਠਾਸੀ ਚਾਰ ਸੌ ਬਹੱਤਰ ਸਤੱਤਰ ਛੇ ਸੌ ਤਰਾਸੀ।
ਤੇ ਕਿੰਨਵੇਂ ਸੂਏ ਸੂ ਰਹੀ ਹੈ ਗਾਂ ਇਸ ਵਕਤ?
ਇਹ ਬਈ ਤੀਜੇ ਸੂਏ ਸੂਣੂ।
ਠੀਕ ਆ, ਪਿਛਲੇ ਸੂਏ ਦੁੱਧ ਦਾ ਰਿਕਾਰਡ ਕੀ ਰਿਹਾ ਬਾਈ?
ਪਿਛਲੇ ਸੂਏ ਛੱਬੀ ਕਿਲੋ ਦਿੱਤਾ ਬਈ ਇਹਨੇ।
ਛੱਬੀ ਕਿਲੋ ਦਾ ਦਿੱਤਾ। ਕਰੀ ਚੋਆਈ?
ਹਾਂ ਹਾਂ ਬਈ, ਘਰੇ ਚੋਨੇ ਆ, ਮਸ਼ੀਨ ਨਾਲ ਵੀ ਚੋ ਲੈਂਦੇ ਆ, ਜੇ ਕਿਤੇ ਨਹੀਂ ਲਾਈਟ ਹੋਵੇ ਹੱਥੀਂ ਵੀ ਚੋ ਲੈਂਦੇ ਆ।
ਠੀਕ ਆ, ਦੋਨੇ ਮਤਲਬ ਮਸ਼ੀਨ ਤੇ ਵੀ ਚਵਾਈ ਕੀਤੀ ਆ, ਹੱਥੀਂ ਵੀ ਚਵਾਈ ਕੀਤੀ ਆ।
ਹਾਂ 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 ਬਈ।
ਤੋਰ ਕੇ ਦਿਖਾ ਦਿਓ ਬਈ।
ਹੋਰ
ਕਿੰਨੇ ਦਿਨ ਬਾਕੀ ਆ ਵੀ ਹੁਣ ਇਹਦੇ?
ਇਹਦੇ ਵੀ ਦਸ ਬਾਰਾਂ ਦਿਨ ਰਹਿੰਦੇ ਆ ਹਜੇ।
ਮਤਲਬ ਦਸ ਬਾਰਾਂ ਦਿਨ ਪਏ ਆ ਇਹ, ਲੇਵਾ ਜਿੰਨਾ ਕੁ ਤਿਆਰ ਕੀਤਾ ਹੈ ਕਰਨਾ ਇਹਨੇ ਤਿਆਰ।
ਹਾਂ ਹਾਂ, ਇੰਨਾ ਹੋਰ ਕਰ ਜੂਗੀ ਬਈ।
ਠੀਕ ਆ ਵੀ, ਢਿੱਲਾਂ ਢੁੱਲਾਂ ਬਹੁਤ ਪਈਆਂ ਹਜੇ।
ਹਾਂ ਹਾਂ।
ਬਾਕੀ ਥਣ ਚੈੱਕ ਕਰ ਸਕਦੇ ਹੋ, ਗੁਲਾਬੀ ਥਣ ਆ ਬਈ।
ਹੱਥੀਂ ਚਵਾਈ ਵਾਲੇ ਵਧੀਆ ਥਣ ਆ, ਮੁੱਠੀ ਚ ਆਉਣ ਵਾਲੇ ਕੋਈ ਐ ਨਹੀਂ ਛੋਟਾ ਹੋਊ ਥਣ।
ਠੀਕ ਆ ਬਈ, ਇੱਕ ਵਾਰੀ ਗੇੜਾ ਹੋਰ ਕਢਾ ਦੇ ਬਈ। ਬਾਕੀ ਦੇਖ ਸਕਦੇ ਹੋ ਬਈ, ਹਜੇ ਲੇਵੇ ਢਿੱਲੇ ਹੀ ਪਤਾ ਲੱਗ ਜਾਂਦਾ ਦੂਰੋਂ ਹੀ। ਹਜੇ ਤਾਂ ਬਹੁਤ ਅਡਰ ਦੀ ਕੁਆਲਿਟੀ ਬਣਾਊ ਹਨਾ ਬਈ।
ਹਾਂ ਹਾਂ ਬਈ, ਫਿਕਸ ਆਰਡਰ ਆ, ਕੋਈ ਉਹ ਨੀ ਗਾ।
ਠੀਕ ਆ, ਹਾਂ ਹਾਂ ਫਿਕਸ ਆ ਬਈ। ਤੇ ਆਪਣੇ ਘਰੇ ਘਰੇ ਹੀ ਰੱਖਿਆ ਹੋਇਆ ਨਾ ਕੰਮ?
ਉਹ ਵੀ ਠੰਡੀ ਸੀਲ ਆ, ਕੋਈ ਐ ਨਹੀਂ ਜਿਵੇਂ ਮਰਜੀ।
ਠੀਕ ਆ ਬਈ। ਬਾਕੀ ਦੇਖ ਸਕਦੇ ਹੋ ਬਈ, ਢਿੱਲਾਂ ਹੀ ਬਹੁਤ ਪਈਆਂ ਹਜੇ, ਦੇਖ ਸਕਦੇ ਹੋ ਬਈ।
ਹੂੰ।
ਤੇ ਮੁੱਲ ਕੀ ਕਰਤਾ? ਜਮਾ ਜਾਇਜ਼ ਜਿਹਾ ਰੱਖੀ ਬਈ ਇਹ ਦਵਾ।
ਜਾਇਜ਼ ਜਿਹਾ ਮੁੱਲ ਆ ਪਝੱਤਰ ਹਜ਼ਾਰ ਰੁਪਈਆ।
ਪਝੱਤਰ ਹਜ਼ਾਰ ਰੁਪਈਆ। ਬਾਕੀ ਮਾਣ ਤਾਨ ਮੌਕੇ ਤੇ ਹੋ ਜਾਊ ਨਾ ਜਿਹੜਾ ਫੋਨ ਕਰੂ।
ਹਾਂ ਹਾਂ ਹਾਂ, ਮਾਨ ਤਾਨ ਕਰ ਦਿਆਂਗੇ ਬਈ।
ਬਾਕੀ ਬਾਈ ਦਾ ਨੰਬਰ ਚੱਲ ਰਿਹਾ ਸਕਰੀਨ ਤੇ, ਬਾਕੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਤੇ ਜੇਕਰ ਤੁਸੀਂ ਇੱਦਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ, ਮੇਰੇ ਨੰਬਰ ਤੇ ਸੰਪਰਕ ਕਰੋ ਨੱਬੇ ਚਾਰ ਤੇਰਾਂ ਤਰਤਾਲੀ ਛੇ ਇਕਾਹਠ। ਜੇਕਰ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਕਰ ਲਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ।